ਹਾਂਜੀ, ਬਹੁਤ ਸਾਰੇ ਲੋਕ ਨਾ ਭਗਵੰਤ ਮਾਨ ਸਾਹਿਬ ਤੋਂ ਨਾਰਾਜ਼ ਨੇ। ਜਿਹੜੇ ਉਹਨਾਂ ਦੀ ਪਾਰਟੀ ਵਿੱਚ ਸੀਗੇ, ਉਹ ਵੀ ਉਹਨਾਂ ਦੇ ਖਿਲਾਫ ਹੋ ਗਏ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਵੀ ਲੋਕ ਕੀ ਆ ਜਿਹੜੇ ਭਗਵੰਤ ਮਾਨ ਦੇ ਖਿਲਾਫ ਹੋ ਗਏ। ਤੇ ਖਿਲਾਫ ਉਹ ਇਸ ਗੱਲ ਤੋਂ ਨਹੀਂ ਕਿ ਉਹਨਾਂ ਦੀ ਕੋਈ ਅਸ਼ਲੀਲ ਵੀਡੀਓ ਆ ਜਿਹੜੀ ਉਹ ਵਾਇਰਲ ਹੋ ਗਈ, ਉਸ ਤੋਂ ਬਾਅਦ ਆ ਜਿਹੜੇ ਖਿਲਾਫ ਹੋਏ। ਤਾਂ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਇਸ ਗੱਲ ਤੋਂ ਆ ਕਿ ਭਗਵੰਤ ਮਾਨ ਖੁਦ ਕਹਿੰਦਾ ਸੀਗਾ ਕਿ ਅਸੀਂ ਜਿਹੜੇ ਸੁਖਬੀਰ ਬਾਦਲ ਦੇ ਵਾਂਗ ਕੀ ਆ ਗੱਡੀਆਂ ਦੇ ਵੱਡੇ ਵੱਡੇ ਕਾਫਲੇ ਲੈ ਕੇ ਨਹੀਂ ਚੱਲਾਂਗੇ, ਬਹੁਤ ਸਾਰੇ ਸਿਕਿਉਰਿਟੀ ਗਾਰਡ ਨਹੀਂ ਰੱਖਾਂਗੇ। ਪਰ ਉਸ ਦੇ ਉਲਟ ਉਹਨਾਂ ਨੇ ਕਰਿਆ ਕਿ ਉਹਨਾਂ ਤੋਂ ਵੀ ਵੱਧ ਸਿਕਿਉਰਿਟੀ ਲਈ ਆ, ਵੱਧ ਗੱਡੀਆਂ ਲਈਆਂ। ਪਰ ਇੱਥੇ ਇੱਕ ਗੱਲ ਸਮਝਣ ਵਾਲੀ ਆ, ਚਾਹੇ ਉਦੋਂ ਭਗਵੰਤ ਮਾਨ ਸਾਹਿਬ ਨੇ ਇਹ ਗੱਲਾਂ ਕਹਿ ਕੇ ਵੋਟਾਂ ਲੋਕਾਂ ਤੋਂ ਮੰਗੀਆਂ ਤੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਵੀ ਦਿੱਤੀਆਂ ਕਿ ਅਸੀਂ ਕੀ ਆ ਆਮ ਲੋਕਾਂ ਦੇ ਵਾਂਗੂ ਜਿਹੜਾ ਚੱਲਿਆ ਕਰਾਂਗੇ, ਕੋਈ ਸਿਕਿਉਰਿਟੀ ਨਹੀਂ ਰੱਖਦੇ। ਪਤਾ ਨਹੀਂ ਉਦੋਂ ਭਗਵੰਤ ਮਾਨ ਸਾਹਿਬ ਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ ਜਾਂ ਫਿਰ ਉਹ ਝੂਠ ਬੋਲ ਰਹੇ ਸੀ। ਜਦੋਂ ਬੰਦਾ ਮੁੱਖ ਮੰਤਰੀ ਬਣ ਜਾਂਦਾ ਹੈ ਤਾਂ ਉਦੋਂ ਕੀ ਆ ਉਸ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਖਾਸ ਕਰਕੇ ਉਹਨੇ ਕੀ ਆ ਉਹ ਬੰਦਿਆਂ ਨਾਲ ਮੱਥਾ ਲਾਉਣਾ ਹੁੰਦਾ ਜਿਹੜੇ ਕਿ ਕ੍ਰਿਮੀਨਲ ਹੁੰਦੇ ਨੇ, ਨਸ਼ਾ ਤਸਕਰ ਹੁੰਦੇ ਨੇ ਜਾਂ ਗੈਂਗਸਟਰ ਹੁੰਦੇ ਨੇ ਜਾਂ ਹੋਰ ਕਈ ਕ੍ਰਾਈਮ ਕਰਨ ਵਾਲੇ ਲੋਕ। ਤਾਂ ਚਾਹੇ ਕੰਮ ਸਾਰੇ ਕੀ ਆ ਪੰਜਾਬ ਪੁਲਿਸ ਕਰਦੀ ਆ, ਹੋਰ ਕਈ ਡਿਪਾਰਟਮੈਂਟ ਕਰਦੇ ਨੇ, ਪਰ ਉਸ ਦਾ ਸਾਰਾ ਇਹਦਾ ਕ੍ਰੈਡਿਟ ਕੀ ਆ ਮੁੱਖ ਮੰਤਰੀ ਲੈਂਦਾ। ਤਾਂ ਓਬਵੀਅਸ ਜਿਹੀ ਗੱਲ ਹੈ ਕਿ ਜਿਹੜੇ ਫਿਰ ਗੈਂਗਸਟਰ ਜਾਂ ਨਸ਼ਾ ਤਸਕਰ ਹੋਣਗੇ, ਉਹ ਉਹਨਾਂ ਦਾ ਜਿਹੜਾ ਮੇਨ ਟਾਰਗੇਟ ਆ ਉਹ ਮੁੱਖ ਮੰਤਰੀ ਹੁੰਦਾ। ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਭਗਵੰਤ ਮਾਨ ਨੇ ਬਹੁਤ ਸਾਰੇ ਨਸ਼ਾ ਤਸਕਰਾਂ ਤੇ ਜਿਹੜਾ ਸਕੰਜਾ ਕੱਸਿਆ, ਤੁਹਾਨੂੰ ਵੀ ਪਤਾ ਹੈ। ਤਾਂ ਹੁਣ ਨੋਰਮਲ ਜਿਹੀ ਗੱਲ ਹੈ ਕਿ ਉਹਨੂੰ ਕੀ ਆ ਉਹਦੇ ਪਰਿਵਾਰ ਨੂੰ ਵੀ ਖਤਰਾ ਹੈ, ਉਹਨੂੰ ਖੁਦ ਨੂੰ ਵੀ ਖਤਰਾ ਹੈ। ਜੇ ਉਹ ਹੁਣ ਆਪਣੀ ਮਾਂ ਨੂੰ ਸਿਕਿਉਰਿਟੀ ਨਹੀਂ ਦੇਊਗਾ, ਘਰ ਵਾਲੀ ਨੂੰ ਸਿਕਿਉਰਿਟੀ ਨਹੀਂ ਦੇਊਗਾ, ਤਾਂ ਕਦੋਂ ਵੀ ਉਹਨਾਂ ਨੂੰ ਮਤਲਬ ਕੋਈ ਖਤਰਾ ਹੋ ਸਕਦਾ, ਕੋਈ ਵੀ ਜਾਨੋਂ ਮਾਰ ਸਕਦਾ। ਤਾਂ ਦੂਜੀ ਗੱਲ ਇਹ ਦੇਖੋ ਤੁਸੀਂ ਕਿ ਅੱਜ ਕੱਲ੍ਹ ਨਾ ਲੋਕ ਫੇਮਸ ਹੋਣ ਲਈ, ਫੇਮ ਪਾਉਣ ਲਈ ਕੀ ਆ ਰੇਹੜੀ ਵਾਲੇ ਬੰਦੇ ਦਾ ਕਤਲ ਕਰ ਦਿੰਦੇ ਆ, ਜਿਹੜੇ ਕਿ ਕੋਈ ਸਬਜ਼ੀ ਵੇਚਦੇ ਆ, ਸਮੋਸੇ ਵੇਚਦੇ ਆ, ਮਤਲਬ ਉਹਨਾਂ ਦੇ ਸੱਟਾਂ ਮਾਰਦੇ ਆ ਜਾਂ ਉਹਨਾਂ ਦਾ ਕਤਲ ਕਰ ਦਿੰਦੇ ਨੇ, ਸਿਰਫ ਕਾਹਦੇ ਲਈ ਕਿ ਫੇਮਸ ਹੋ ਜਾਈਏ ਅਸੀਂ, ਸਾਡਾ ਕੋਈ ਨਾਮ ਬਣ ਜੇ। ਤਾਂ ਜੇ ਤੁਸੀਂ ਇੱਕ ਗੱਲ ਸਮਝੋ ਕਿ ਮੁੱਖ ਮੰਤਰੀ ਸਾਹਿਬ ਬੰਦੇ ਕੋਲ ਕੀ ਆ ਕੋਈ ਸਿਕਿਉਰਿਟੀ ਨਹੀਂ, ਤਾਂ ਉਹ ਬੰਦੇ ਨੂੰ ਤਾਂ ਉਹ ਤਾਂ ਕਿੰਨੇ ਲੋਕਾਂ ਦਾ ਟਾਰਗੇਟ ਹੋਣਾ, ਕਿੰਨੇ ਲੋਕ ਇੱਥੇ ਸਾਈਕੋ ਫਿਰਦੇ ਨੇ। ਤੇ ਭਾਵੇਂ ਤੁਸੀਂ ਉਹ ਲਾ ਲਓ ਸੁਖਬੀਰ ਬਾਦਲ ਸੀ, ਕੈਪਟਨ ਸੀ ਜਾਂ ਫਿਰ ਹੁਣ ਆਪਣੇ ਮਾਨ ਸਾਹਿਬ ਨੇ, ਤਾਂ ਸਾਰਿਆਂ ਨੂੰ ਸਿਕਿਉਰਿਟੀ ਰੱਖਣਾ ਮਤਲਬ ਉਹਨਾਂ ਦਾ ਕੋਈ ਸ਼ੌਂਕ ਨਹੀਂ, ਉਹਨਾਂ ਨੂੰ ਕੀ ਆ ਮਜਬੂਰੀ ਆ। ਜੇ ਇੱਕ ਪਾਸੇ ਤਾਂ ਲੋਕ ਹੁਣ ਇਹ ਗੱਲਾਂ ਕਰ ਰਹੇ ਨੇ, ਇਹ ਨਾਅਰੇ ਲਾ ਰਹੇ ਨੇ ਕਿ ਗੈਂਗਸਟਰ ਖਤਮ ਕਰੋ, ਨਸ਼ਾ ਤਸਕਰ ਖਤਮ ਕਰੋ, ਪਰ ਜੇ ਹੁਣ ਬੰਦਾ ਉਹਨਾਂ ਤੇ ਐਕਸ਼ਨ ਲਊਗਾ ਤਾਂ ਉਹਨੂੰ ਕੀ ਆ ਖਤਰੇ ਵੀ ਹੋਣਗੇ। ਤਾਂ ਜੇ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਬੰਦਾ ਸਿਕਿਉਰਿਟੀ ਰੱਖੂਗਾ ਹੀ ਰੱਖੂਗਾ। ਜੇ ਹੁਣ ਤੁਸੀਂ ਇੱਕ ਹਿਸਾਬ ਲਾ ਲਓ, ਮੁੱਖ ਮੰਤਰੀ ਦੀ ਮਾਂ ਨੂੰ ਕੋਈ ਨੁਕਸਾਨ ਪਹੁੰਚਾ ਦਿੰਦਾ, ਮੁੱਖ ਮੰਤਰੀ ਦੀ ਘਰਵਾਲੀ ਨੂੰ ਕੋਈ ਨੁਕਸਾਨ ਪਹੁੰਚਾ ਦਿੰਦਾ, ਤਾਂ ਕੱਲ੍ਹ ਨੂੰ ਕੀ ਆ, ਸਾਡੇ ਜਿਹੜੇ ਸੋਸ਼ਲ ਮੀਡੀਆ ਵਾਲੇ ਚੈਨਲ ਨੇ ਜਾਂ ਆਪੋਜੀਸ਼ਨ ਹੈ, ਉਹਨਾਂ ਦਾ ਸਭ ਤੋਂ ਵੱਡਾ ਸਵਾਲ ਪਤਾ ਕੀ ਹੋਊਗਾ ਕਿ ਜਿਹੜਾ ਬੰਦਾ ਆਪਦੀ ਮਾਂ ਦੀ ਰੱਖਿਆ ਨਹੀਂ ਕਰ ਸਕਿਆ, ਜਿਹੜਾ ਆਪਣੀ ਘਰਵਾਲੀ ਦੀ ਰੱਖਿਆ ਨਹੀਂ ਕਰ ਸਕਿਆ, ਉਹ ਮਤਲਬ ਕੀ ਸਟੇਟ ਚਲਾ ਲੂਗਾ, ਉਹ ਲੋਕਾਂ ਆਮ ਲੋਕਾਂ ਦੀ ਕੀ ਰੱਖਿਆ ਕਰ ਲੂਗਾ? ਤਾਂ ਇਸ ਗੱਲ ਨੂੰ ਵੀ ਬੰਦਾ ਜਿਹੜਾ ਸੀਰੀਅਸ ਲੈਂਦਾ ਕਿ ਮੇਰੇ ਤੇ ਕੱਲ੍ਹ ਨੂੰ ਇਹ ਗੱਲ ਨਾ, ਇਹ ਸਵਾਲ ਨਾ ਉੱਠੇ, ਤਾਂ ਇਸ ਲਈ ਕੀ ਆ, ਮੈਂ ਆਪਣੀ ਸਿਕਿਉਰਿਟੀ ਕਰਾਂ, ਮੈਂ ਆਪਣੇ ਜਿਹੜੇ ਮਾਂ ਪਿਓ ਜਾਂ ਭੈਣ ਭਰਾ ਜੇ ਉਹਨਾਂ ਦੀ ਵੀ ਸਿਕਿਉਰਿਟੀ ਰੱਖਾਂ। ਤਾਂ ਮੈਨੂੰ ਇੱਥੇ ਕੋਈ ਮਤਲਬ ਗਲਤ ਨਹੀਂ ਲੱਗਦਾ ਜੇ ਮਾਨ ਸਾਹਿਬ ਹੈ ਇੱਥੇ ਕੀ ਆ, ਜੇ ਉਹ ਕਰ ਰਹੇ ਨੇ, ਆਪਣੀ ਸਿਕਿਉਰਿਟੀ ਰੱਖ ਰਹੇ ਨੇ, ਆਪਣੇ ਪਰਿਵਾਰ ਲਈ ਸਿਕਿਉਰਿਟੀ ਰੱਖ ਰਹੇ ਨੇ, ਕਿਉਂਕਿ ਪਹਿਲਾ ਫਰਜ਼ ਤਾਂ ਬੰਦੇ ਦਾ ਆਪਣੀ ਫੈਮਿਲੀ ਨੂੰ ਸਿਕਿਉਰ ਕਰਨਾ, ਕਿਉਂਕਿ ਉਹਨਾਂ ਤੇ ਇਸ ਟਾਈਮ ਜਿਹੜਾ ਖਤਰਾ ਹੈਗਾ। ਤੇ ਇੱਕ ਹੋਰ ਗੱਲ ਹੈ, ਜਿਹੜੇ ਸਾਡੇ ਸੋਸ਼ਲ ਮੀਡੀਆ ਦੇ ਚੈਨਲਾਂ ਦੇ ਜਿਹੜੇ ਪੱਤਰਕਾਰ ਹੁੰਦੇ ਆ ਨਾ, ਕੋਈ ਉਹਨਾਂ ਨੂੰ ਕੋਈ ਪੁਲਿਸ ਅਫਸਰ ਕੁਛ ਕਹਿ ਦੇ ਜਾਂ ਕੋਈ ਨੇਤਾ ਕਹਿ ਦੇ, ਤਾਂ ਉਹ ਫਿਰ ਪੱਤਰਕਾਰੀ ਭੁੱਲ ਜਾਂਦੇ ਆ। ਉਹ ਨਿੱਜੀ ਤੌਰ ਤੇ ਸਰਕਾਰ ਦੇ ਕੀ ਆ ਉਹ ਵਿਰੁੱਧ ਹੋ ਜਾਂਦੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੀ ਕੰਮ ਸਹੀ ਹੋ ਰਿਹਾ ਜਾਂ ਕੀ ਗਲਤ ਹੋ ਰਿਹਾ। ਤਾਂ ਉਹ ਕੀ ਆ, ਸਹੀ ਕੰਮਾਂ ਨੂੰ ਵੀ ਆ ਜਿਹੜੇ ਪੱਤਰਕਾਰ ਨਾ ਨਿੱਜੀ ਤੌਰ ਤੇ ਉਹਨਾਂ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਜ਼ਿਆਦਾ ਤੋਂ ਜ਼ਿਆਦਾ ਕੀ ਆ ਸਰਕਾਰ ਦੀਆਂ ਗਲਤੀਆਂ ਲੱਭਣ ਦੀ ਕੋਸ਼ਿਸ਼ ਕਰਦੇ ਆ। ਤਾਂ ਪੱਤਰਕਾਰਾਂ ਨੂੰ ਮੇਰੀ ਇਹੀ ਬੇਨਤੀ ਆ ਕਿ ਜਿਹੜੀਆਂ ਚੀਜ਼ਾਂ ਚਲੋ ਨਿੰਦਣਯੋਗ ਹੁੰਦੀਆਂ ਉਹਨਾਂ ਨੂੰ ਤਾਂ ਨਿੰਦਣਾ ਹੀ ਹੁੰਦਾ, ਪਰ ਜਿਹੜੀਆਂ ਚੀਜ਼ਾਂ ਬਿਨਾਂ ਗੱਲ ਤੋਂ ਹੀ ਆਪਾਂ ਨਿੰਦ ਨਿੰਦ ਕੇ ਕੀ ਆ ਐਵੇਂ ਲੋਕਾਂ ਵਿੱਚ ਹੈ ਜਿਹੜਾ ਉਹਨਾਂ ਦਾ ਦਿਮਾਗ ਖਰਾਬ ਕਰੀਏ, ਖੁਦ ਦਾ ਦਿਮਾਗ ਖਰਾਬ ਕਰੀਏ, ਤਾਂ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮੈਂ ਵੀ ਕਈ ਵੀਡੀਓ ਜਿਹੜੀਆਂ ਸਰਕਾਰ ਦੇ ਖਿਲਾਫ ਪਾਈਆਂ ਨੇ, ਭਗਵੰਤ ਮਾਨ ਦੇ ਖਿਲਾਫ ਪਾਈਆਂ ਨੇ, ਜਿੱਥੇ ਉਹ ਕੁਝ ਗਲਤ ਕਰ ਰਹੇ ਨੇ। ਮੈਂ ਵੀਡੀਓ ਪਾਈ ਆ ਕਿ ਜਿਹੜਾ ਉਹ ਕਹਿ ਰਿਹਾ ਹਜ਼ਾਰ ਰੁਪਈਆ ਮਹੀਨੇ ਹਰ ਇੱਕ ਔਰਤ ਨੂੰ ਮਿਲੂਗਾ, ਤਾਂ ਉਹ ਇੱਕ ਬਹੁਤ ਮਾੜੀ ਚੀਜ਼ ਹੈ ਸਰ- ਪੰਜਾਬ ਲਈ, ਪੰਜਾਬ ਸਰਕਾਰ ਲਈ ਤੇ ਪੰਜਾਬ ਦੇ ਫਿਊਚਰ ਲਈ। ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਇਸ ਤੇ ਇੱਕ ਫੁੱਲ ਵੀਡੀਓ ਪਾਈ ਆ। ਤਾਂ ਜਿਹੜੀ ਚੀਜ਼ ਸਹੀ ਆ ਉਸ ਨੂੰ ਸਹੀ ਕਹੋ, ਜਿਹੜੀ ਚੀਜ਼ ਗਲਤ ਹੈ ਗਲਤ। ਤਾਂ ਪੱਤਰਕਾਰੀ ਵਿੱਚ ਕਿਸੇ ਨਾਲ ਵੀ ਨਿੱਜੀ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ ਕਿਸੇ ਵੀ ਸਰਕਾਰ ਨਾਲ ਜਾਂ ਫਿਰ ਸਰਕਾਰ ਦੇ ਕਿਸੇ ਸਿਸਟਮ ਨਾਲ।